ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਹਰ ਉਸ ਤਜਰਬੇ ਨੂੰ ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ ਜੋ ਮੇਰੀ ਜ਼ਿੰਦਗੀ 'ਚ ਹੋਇਆ ਜਾਂ ਕਿਸੇ ਦੀ ਜ਼ਿੰਦਗੀ 'ਚ ਹੋਇਆ। ਮਤਲਬ ਇਹ ਪ੍ਰੋਗਰਾਮ ਦਾ ਨਾਂ ਰੱਖਿਆ ਨਿਚੋੜ। ਇਹ 'ਚ ਆਪਾਂ ਉਹੀ ਗੱਲ ਕਰਿਆ ਕਰਾਂਗੇ ਜੋ ਆਪਾਂ ਨਿਚੋੜ ਕੱਢਿਆ। ਇਹਦੀ ਕੋਈ ਟਾਈਮ ਲਿਮਟ ਨਹੀਂ ਹੋਇਆ ਕਰੂਗੀ ਤੇ ਕੋਈ ਦਿਨ ਲਿਮਟ ਨਹੀਂ। ਇਹ ਨਹੀਂ ਪਤਾ ਮੈਂ ਮਹੀਨੇ ਦੇ ਵਿੱਚ 10 ਪਾ ਦਿਆਂ ਤੇ ਇਹ ਨਹੀਂ ਪਤਾ ਮਹੀਨੇ ਦੇ ਵਿੱਚ ਇੱਕ ਹੀ ਪਵੇ। ਹਾਂ, ਗੱਲ ਉਹੀ ਕਰਿਆ ਕਰਾਂਗੇ ਜਿਹੜੀ ਸਾਡੇ ਨਿਚੋੜ ਹੋਊਗੀ। ਇਸੇ ਕਰਕੇ ਇਸ ਪ੍ਰੋਗਰਾਮ ਦਾ ਨਾਂ ਆਪਾਂ ਨਿਚੋੜ ਰੱਖਿਆ। ਦੂਜੀ ਗੱਲ, ਇਹ ਪ੍ਰੋਗਰਾਮ ਨਾ ਆਪਾਂ ਨੂੰ ਸਿਰਫ YouTube ਤੇ ਹੀ ਮਿਲਿਆ ਕਰੂਗਾ। ਇਹਨੂੰ ਹਜੇ ਮਤਲਬ Facebook ਤੇ ਪਾਉਣ ਦਾ ਇਰਾਦਾ ਨਹੀਂ। ਕੱਲ੍ਹ ਨੂੰ ਕੋਈ Facebook ਤੇ ਪਾਉਣ ਦਾ ਵੀ ਇਰਾਦਾ ਬਣ ਸਕਦਾ, ਐਡੀ ਵੀ ਨਹੀਂ ਗੱਲ ਕੋਈ, ਆਪਣੇ ਵਾਸਤੇ ਬੰਦਿਸ਼ ਕੋਈ ਨਹੀਂ ਗੀ। ਆਪਾਂ ਸੱਜਣੋ ਅੱਜ ਗੱਲ ਕਰਾਂਗੇ ਮੇਰੇ ਭਾਰ ਸੰਬੰਧੀ, ਮੇਰਾ ਨਿਚੋੜ ਕੀ ਹੈ, ਮੇਰਾ ਤਜਰਬਾ ਕੀ ਹੈ, ਮੇਰਾ ਪਰਸਨਲੀ ਤਜਰਬਾ ਕੀ ਰਿਹਾ। ਮੇਰਾ ਭਾਰ ਬਹੁਤ ਵੱਧ ਗਿਆ ਸੀ। ਭਾਰ ਵਧਣ ਦਾ ਕਾਰਨ ਵੀ ਇਹ ਸੀ ਵੀ ਥੋੜ੍ਹੇ ਜਿਹੇ ਔਖੇ ਵੇਲਿਆਂ 'ਚ ਲੰਘੇ ਸੀ, ਇੱਕਦਮ ਸੌਖਾ ਵੇਲਾ ਆਇਆ, 4 ਰੁਪਈਏ ਜੇਬ 'ਚ ਆਏ, ਠੀਕ ਹੈ, ਟੈਨਸ਼ਨਾਂ ਥੋੜ੍ਹੀਆਂ ਦੂਰ ਹੋਈਆਂ, ਖਾਣ ਪੀਣ ਖੁੱਲ੍ਹਾ ਹੋਇਆ, ਲੋਕਾਂ ਨੇ ਆਇਓ ਭਗਤ ਕੀਤੀ, ਤਾਂ ਉਹਦੇ ਨਾਲ ਭਾਰ ਇੱਕਦਮ ਵੱਧ ਗਿਆ। ਤਾਂ ਵਧਿਆ ਤਾਂ ਉਹ ਮੇਰੀ ਪਰੇਸ਼ਾਨੀ ਦਾ ਕਾਰਨ ਬਣ ਗਿਆ। ਤਾਂ ਉਸ ਤੋਂ ਬਾਅਦ ਮੈਨੂੰ ਥੋੜ੍ਹੀ ਟੈਨਸ਼ਨ ਹੋਣ ਲੱਗੀ ਕਿ ਨਹੀਂ ਯਾਰ, ਇਹ ਮੇਰੀ ਪਰੇਸ਼ਾਨੀ ਬਣ ਗਈ ਹੈ। ਇੱਕ ਗੱਲ ਮੈਂ ਭਾਰ ਤੋਂ ਪਹਿਲਾਂ ਇੱਕ ਗੱਲ ਮੈਂ ਕਹਿ ਦਿੰਦਾ ਕਿ ਮੇਰੀ ਜ਼ਿੰਦਗੀ ਦਾ ਇਹ ਵੀ ਨਿਚੋੜ ਰਿਹਾ ਕਿ ਪਰਮਾਤਮਾ ਨੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਜੇ ਤਰਸਣਾ ਲਿਖਿਆ ਹੁੰਦਾ ਤਾਂ ਤਰਸਣਾ ਹੀ ਲਿਖਿਆ ਹੁੰਦਾ। ਜਦੋਂ ਜੇਬ 'ਚ ਪੈਸੇ ਨਹੀਂ ਹੁੰਦੇ ਉਦੋਂ ਵੀ ਬਹੁਤ ਸਾਰੇ ਖਾਣਿਆਂ ਲਈ ਬੰਦਾ ਤਰਸਦਾ, ਤੇ ਜਦੋਂ ਜੇਬ 'ਚ ਪੈਸੇ ਹੁੰਦੇ ਆ ਉਦੋਂ ਵੀ ਉਹ ਤਰਸਦਾ ਹੀ ਆ, ਉਦੋਂ ਉਹਨੂੰ ਸਲਾਹ ਦੇਣ ਵਾਲੇ ਬਹੁਤ ਸਾਰੇ ਖਾਣੇ ਬੰਦ ਕਰਾ ਦਿੰਦੇ ਆ। ਮਤਲਬ ਪਰਮਾਤਮਾ ਨੇ ਜਿੰਨਾ ਕੁ ਲਿਖਿਆ ਉਨਾ ਕੁ ਲਿਖਿਆ ਹੁੰਦਾ। ਬਾਕੀ ਦੀ ਗੱਲ ਕਰਦੇ ਹਾਂ ਆਪਾਂ ਨਿਚੋੜ ਦੀ। ਸੱਜਣੋ, ਮੈਂ ਸੱਚੀ ਇਸ ਮਸਲੇ ਨੂੰ ਪਰਸਨਲੀ ਜਿੰਨਾ ਕੁ ਸਮਝਿਆ ਤਾਂ ਭਾਰ ਘੱਟ ਕਰਨ ਦੇ, ਮੈਂ 13-14 ਕਿਲੋ ਭਾਰ ਘੱਟ ਕਰਕੇ ਇਹ ਚੀਜ਼ ਸਮਝੀ ਆ ਕਿ ਇਹਦੇ ਭਾਰ ਘੱਟ ਕਰਨ ਦੇ ਚਾਰ ਤਰੀਕੇ ਆ। ਚਾਰਾਂ ਚੋਂ ਇੱਕ ਔਖਾ, ਇੱਕ ਦੋ ਖਤਰਨਾਕ ਆ ਤੇ ਇੱਕ ਅੱਧਾ ਮਹਿੰਗਾ। ਆਪਾਂ ਚਾਰਾਂ ਤਰੀਕਿਆਂ ਤੇ ਗੱਲ ਕਰਦੇ ਹਾਂ, ਆਪਾਂ ਕਾਂਟੀ ਵੀ ਮਾਰਦੇ ਜਾਵਾਂਗੇ ਜਿਹੜੇ ਆਪਣੇ ਆਪਣੇ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਨਹੀਂ ਗੇ। ਪਹਿਲਾ ਤਰੀਕਾ ਸੱਚੀ ਮੈਂ ਭਾਰ ਜਿਹੜੇ ਮੈਂ ਦੇਖਿਆ ਕਿ ਆਮ ਲੋਕ ਘੱਟ ਪਤਾ ਕਿਵੇਂ ਕਰਦੇ ਆ ਭਾਰ, ਉਹ ਕਰਦੇ ਆ ਰੋਟੀ ਛੱਡ ਦਿੰਦੇ ਆ। ਉਹ ਸੱਚੀ ਯਾਰ ਬਹੁਤ ਔਖਾ ਵੀ ਆ ਤੇ ਉਹ ਖਤਰਨਾਕ ਇਸ ਤਰ੍ਹਾਂ ਉਹਦੇ ਨਾਲ ਉਹ ਫਿੱਟ ਨਹੀਂ ਹੁੰਦੇ, ਕਮਜ਼ੋਰ ਹੁੰਦੇ ਆ। ਫਿੱਟ ਹੋਣਾ ਤੇ ਕਮਜ਼ੋਰ ਹੋਣਾ ਦੋਨੇ ਅੱਡੋ ਅੱਡ ਗੱਲਾਂ। ਫਿਰ ਅਗਲੀ ਗੱਲ ਆਪਾਂ ਕਰਦੇ ਆ ਕਿ ਬਹੁਤ ਲੋਕ ਕੀ ਕਰਦੇ ਆ, ਕੁਛ ਪ੍ਰੋਡਕਟ ਵਗੈਰਾ ਖਾਣ ਲੱਗ ਜਾਂਦੇ ਆ, ਕੋਈ ਚੀਜ਼ ਖਾਣ ਲੱਗ ਜਾਂਦੇ, ਤੇ ਉਹਦੇ ਨਾਲ ਕੀ ਹੁੰਦੀ ਹੈ, ਚਰਬੀ ਤੁਹਾਡੇ ਗੁਰਦਿਆਂ ਦੇ ਥਰੂ ਬਾਹਰ ਜਾਂਦੀ ਆ। ਕਿਉਂਕਿ ਚਰਬੀ ਨੂੰ ਖਤਮ ਕਰਨ ਦੇ ਉਹੀ ਦੋ ਤਰੀਕੇ ਆ, ਇੱਕ ਹੈਗਾ ਕਿ ਉਹਨੂੰ ਬਾਹਰ ਕੱਢ ਦਿਓ, ਇੱਕ ਹੈਗਾ ਬਰਨ ਕਰ ਲਓ, ਠੀਕ ਹੈ ਕਿ ਨਹੀਂ? ਤੇ ਤੀਜਾ ਤਰੀਕਾ ਕਸਰਤ ਕਰਦੇ ਆ, ਖੂਬ ਸਾਰੀ ਮਿਹਨਤ ਕਰਦੇ ਆ, ਬਹੁਤ ਜ਼ਿਆਦਾ ਅਣਥੱਕ ਮਿਹਨਤ ਕਰਦੇ ਆ।
ਉਹ ਔਖਾ ਹੈ, ਪਰ ਸਹੀ ਹੈ ਤਰੀਕਾ, ਪਰ ਔਖਾ ਹੈ। ਤੇ ਇੱਕ ਤਰੀਕਾ ਹੈ, ਲੋਕ ਮਿਹਦੇ ਦਾ ਆਪਰੇਸ਼ਨ ਕਰਾ ਦਿੰਦੇ ਆ, ਮਿਹਦਾ ਛੋਟਾ ਹੋ ਜਾਂਦਾ, ਸਾਈਜ਼ ਛੋਟਾ ਹੋ ਜਾਂਦਾ ਤੇ ਉਹ ਤੋਂ ਖਾਧਾ ਘੱਟ ਜਾਂਦਾ, ਜਿਹੜੀ ਚਰਬੀ ਜੰਮੀ ਹੁੰਦੀ ਆ ਉਹ ਬਰਨ ਹੋ ਜਾਂਦੀ ਆ ਹੌਲੀ ਹੌਲੀ, ਤੇ ਉਹ ਕੀ ਹੋ ਜਾਂਦੇ ਆ, ਪਤਲੇ ਹੋ ਜਾਂਦੇ ਆ। ਹੁਣ ਜਿਹੜਾ ਉਹ ਤਰੀਕਾ ਉਹ ਖਤਰਨਾਕ ਵੀ ਆ, ਮਿਹਦੇ ਵਾਲਾ ਆਪਰੇਸ਼ਨ ਕਰਾਉਣ ਵਾਲਾ, ਤੇ ਮਹਿੰਗਾ ਵੀ ਆ, ਉਹ ਵੀ ਸਾਡੀ ਪਹੁੰਚ ਤੋਂ, ਆਮ ਬੰਦੇ ਦੀ ਪਹੁੰਚ ਤੋਂ ਦੂਰ ਹੈ। ਮੈਂ ਗੱਲ ਕਰਦਾ ਕਿ ਯਾਰ ਮੈਂ ਇਸ ਗੱਲ ਦੇ ਨਤੀਜੇ ਤੇ ਪਹੁੰਚਿਆ, ਇਸ ਨਿਚੋੜ ਤੇ ਪਹੁੰਚਿਆ, ਇਹ ਨਿਚੋੜ ਕੱਢਿਆ ਮੈਂ ਕਿ ਯਾਰ ਜਦੋਂ ਨਾ ਸਾਡੇ ਮਸ਼ੀਨ ਪਤਾ ਕਦੋਂ ਬਣੀ, ਮਸ਼ੀਨਾਂ ਪਤਾ ਕਦੋਂ ਬਣੀਆਂ, ਜਦੋਂ ਸਾਨੂੰ ਕੁਆਂਟਲ ਭਾਰ ਚੱਕਣਾ ਔਖਾ ਹੋ ਜਾਂਦਾ ਸੀ ਤਾਂ ਸਾਡੇ ਬਜ਼ੁਰਗਾਂ ਨੇ ਗਰਾਰੀਆਂ ਦੇ ਵਿੱਚ ਭਾਰ ਨੂੰ ਵੰਡ ਲਿਆ। ਆਪਾਂ ਕਹਿ ਲਈਏ ਕਿ ਕੁਆਂਟਲ ਭਾਰ ਨੂੰ 10-10 ਕਿਲੋ, 5-5 ਕਿਲੋ ਕਰਕੇ ਵੰਡ ਲਿਆ ਵੀ ਜਿਹੜਾ ਸੌਖਾ ਹੋ ਜੇ, ਚੱਕਣਾ ਸੌਖਾ ਹੋ ਜੇ, ਹਨਾ। ਤੇ ਮੈਂ ਇਹ ਨਿਚੋੜ ਕੱਢਿਆ ਕਿ ਜੇ ਆਪਾਂ ਵੀ ਭਾਰ ਘੱਟ ਕਰਨਾ ਯਾਰ, ਸੱਚੀ ਸਿਹਤ ਸਹੀ ਕਰਨੀ ਆ, ਤਾਂ ਬਹੁਤ ਲੋਕ ਕਹਿੰਦੇ ਆ ਕਸਰਤ ਕਰੋ ਫਿੱਟ ਹੋਵੋਗੇ। ਤਾਂ ਮੈਂ ਇਹ ਸੋਚਦਾ ਪਰਸਨਲੀ ਕਿ ਜੇ ਤੁਸੀਂ ਫਿੱਟ ਹੋਵੋਗੇ ਤਾਂ ਕਸਰਤ ਕਰਨ ਨੂੰ ਦਿਲ ਕਰੂਗਾ, ਨਹੀਂ ਅਸਲ ਦੇ ਵਿੱਚ ਕਸਰਤ ਕਰਨ ਨੂੰ ਦਿਲ ਹੀ ਨਹੀਂ ਕਰਦਾ। ਮੈਂ ਆਪਣੇ ਨਿੱਜੀ ਅਨੁਭਵ ਦੇ ਵਿੱਚੋਂ ਇੱਕ ਗੱਲ ਕਹਿਣਾ ਕਿ ਮੈਂ ਹੁਣ ਪੂਰੇ 1.5 ਸਾਲ ਬਾਅਦ ਕਸਰਤ ਕਰਨੀ ਸਟਾਰਟ ਕੀਤੀ ਆ। ਉਦੋਂ ਜਦੋਂ ਮੇਰੇ ਮਨ ਨੇ ਕਹਿਣਾ ਸਟਾਰਟ ਕੀਤਾ ਕਿ ਤੂੰ ਭੱਜ ਸਕਦਾ 2-3 ਕਿਲੋਮੀਟਰ, ਤੂੰ ਜਿੰਮ 'ਚ ਜਾ ਸਕਦਾ, ਤੂੰ ਸੈਟਅਪਸ ਲਾ ਸਕਦਾ, ਤੂੰ ਜੰਪਿੰਗ ਕਰ ਸਕਦਾ, ਉਦੋਂ ਕਰਨੀ ਸਟਾਰਟ ਕੀਤੀ ਆ। ਪਹਿਲਾਂ ਦਿਲ ਹੀ ਨਹੀਂ ਸੀ ਕਰਦਾ, ਜੇ ਕਰਦੇ ਸੀ ਧੱਕੇ ਨਾਲ ਤਾਂ ਉਹ ਇੱਕ ਦਿਨ ਕਰ ਪਾਉਂਦੇ ਸੀ, ਦੂਜੇ ਦਿਨ ਹੋ ਨਹੀਂ ਪਾਉਂਦੀ ਸੀ। ਹੁਣ ਮੈਂ ਮੁੱਦੇ ਤੇ ਆ ਜਾ ਯਾਰ, ਲੋਕਾਂ ਨੇ ਕਹਿਣਾ ਉਲਝਾਈ ਜਾਂਦਾ ਯਾਰ, ਗੱਲ ਮੁੱਦੇ ਦੀ ਨਹੀਂ ਕਰਦਾ। ਤਾਂ ਮੈਂ ਮੁੱਦੇ ਦੀ ਗੱਲ ਕਰਦਾ ਕਿ ਜਿਵੇਂ ਸਿਆਣੇ ਕਹਿੰਦੇ ਨੇ ਵੀ ਭਾਰ ਜੇ ਇੱਕ ਕੁਆਂਟਲ ਨਹੀਂ ਚੱਕਿਆ ਜਾਂਦਾ 10-10 ਕਿਲੋ ਕਰਕੇ ਚੱਕ ਲਓ। ਤਾਂ ਮੈਂ ਸੱਜਣੋਂ ਕੀ ਕੀਤਾ ਕਿ ਮੈਂ ਭਾਰ ਨੂੰ 10-10 ਕਿਲੋ ਕਰਕੇ ਚੱਕ ਲਿਆ ਤੇ ਮੈਂ ਕੁਆਂਟਲ ਹੀ ਚੱਕ ਲਿਆ। ਉਹ ਮੈਂ ਕੀ ਕੀਤਾ, ਮੈਂ ਕੀਤਾ ਆਪਣੀ ਡਾਈਟ ਤੇ ਕੰਟਰੋਲ ਆ, ਪਰ ਮੈਂ ਭੁੱਖਾ ਰਹਿ ਕੇ ਨਹੀਂ ਕੀਤਾ ਯਾਰ, ਮੈਂ ਭੁੱਖਾ ਨਹੀਂ ਮਰਿਆ ਤੇ ਨਾ ਹੀ ਮੈਂ ਕੋਈ ਮਹਿੰਗੀ ਖੁਰਾਕ ਖਾਧੀ। ਮੈਨੂੰ ਸੱਚੀ ਭਾਰ ਘੱਟ ਹੋਣ ਤੋਂ ਬਾਅਦ, ਫਿੱਟ ਹੋਣ ਤੋਂ ਬਾਅਦ ਮੈਨੂੰ ਇਸ ਤਰ੍ਹਾਂ ਦੇ ਆਫਰ ਆਏ ਕਿ ਸੁਖਜਿੰਦਰ ਤੂੰ ਇਹ ਕਹਿ ਸਕਦਾ ਕਿ ਯਾਰ ਫਲਾਨੇ ਦਾ ਫਲਾਨਾ ਪ੍ਰੋਡਕਟ ਖਾਧਾ, ਉਹਦੇ ਨਾਲ ਮੈਂ ਫਿੱਟ ਹੋ ਗਿਆ। ਪਰ ਮੈਨੂੰ ਲੱਗਿਆ ਕਿ ਯਾਰ ਮੈਨੂੰ ਵੇਖਣ ਵਾਲਿਆਂ ਦੀ ਮੈਨੂੰ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਸ ਕਰਕੇ ਮੈਂ ਇਸ ਮਸਲੇ 'ਚ ਕਮਰਸ਼ੀਅਲ ਸੋਚ ਨੂੰ ਆਪਦੇ ਨੂੰ ਪਾਸੇ ਰੱਖਿਆ ਕਿ ਮੈਂ ਕਿਹਾ ਨਹੀਂ, ਮੈਂ ਆਪਣਾ ਸਹੀ ਅਨੁਭਵ ਆ ਜਿਹੜਾ ਉਹੀ ਮੈਂ ਆਪਣੇ ਚਾਹਣ ਵਾਲਿਆਂ ਨੂੰ ਜ਼ਰੂਰ ਦੱਸੂੰਗਾ। ਤਾਂ ਮੈਂ ਗੱਲ ਮੁੱਦੇ ਤੇ ਆਉਣਾ ਸੱਜਣੋ, ਤੇ ਮੈਂ ਭਾਰ ਘੱਟ ਕਿਵੇਂ ਕੀਤਾ? ਤਾਂ ਮੈਂ ਸਭ ਤੋਂ ਪਹਿਲਾਂ ਮੈਂ ਕੁਛ ਵੀ ਬੰਦ ਨਹੀਂ ਕੀਤਾ। ਮੈਂ ਇੱਕ ਮਹੀਨਾ ਸਿਰਫ ਇੱਕ ਗੱਲ ਤਿੰਨ ਵੇਲੇ ਜਪੀ, ਰੋਟੀ ਖਾਣ ਵੇਲੇ ਜਪਿਆ ਕਿ ਯਾਰ ਮੈਂ ਆਪਣਾ ਭਾਰ ਘੱਟ ਕਰਨਾ, ਪਰ ਕੁਛ ਵੀ ਘੱਟ ਨਹੀਂ ਖਾਧਾ। ਉਹਦੇ ਨਾਲ ਮੈਨੂੰ ਪਤਾ ਕੀ ਫਰਕ ਪਿਆ? ਇੱਕ ਮਹੀਨੇ ਬਾਅਦ ਫਿਰ ਵੀ 500 ਗ੍ਰਾਮ ਭਾਰ ਘੱਟ ਸੀ। ਕਿਉਂ ਘੱਟ ਸੀ? ਪਤਾ ਕਿਉਂ ਘੱਟ ਸੀ? ਉਹਦੇ ਪਿੱਛੇ ਵੀ ਲੌਜਿਕ ਦੱਸਦਾ ਕਿਉਂ ਘੱਟ ਸੀ। ਉਹਦੇ ਪਿੱਛੇ ਘੱਟ ਸੀ ਕਿਉਂਕਿ ਮੇਰੇ ਸਰੀਰ ਨੇ ਮੇਰੇ ਅੰਦਰ ਹਾਰਮੋਨ ਪੈਦਾ ਕਰਨੇ ਸਟਾਰਟ ਕੀਤੇ ਕਿ ਇਹ ਬੰਦਾ ਆਹ ਫੈਟ ਨੂੰ ਨਹੀਂ ਚਾਹੁੰਦਾ, ਇਹ ਨਹੀਂ ਚਾਹੁੰਦਾ, ਜਪ ਰਿਹਾ 24 ਘੰਟੇ ਤੇ ਬਹੁਤ ਸ਼ਿੱਦਤ ਨਾਲ ਜਪ ਰਿਹਾ। ਤਾਂ ਉਹਦੇ ਨਾਲ ਮੇਰਾ ਭਾਰ ਆ ਜਿਹੜਾ ਉਹ ਘਟਣਾ ਸਟਾਰਟ ਹੋ ਗਿਆ। ਹੁਣ ਮੈਂ ਇੱਕ ਗੱਲ ਹੋਰ ਦੱਸ ਦਿਆਂ ਤੁਹਾਨੂੰ, ਇਹਦੇ ਤੋਂ ਥੋੜ੍ਹੀ ਜਿਹੀ ਪਾਸੇ ਲਿਆਵਾਂ ਮੈਂ, ਇਦੋਂ ਗੱਲ ਨੂੰ ਅੱਗੇ ਫੇਰ ਤੋਰੂੰਗਾ। ਜਿਹੜੇ ਡਾਈਟ ਕਰਕੇ ਭਾਰ ਘਟਾਉਂਦੇ ਆ ਨਾ, ਬਹੁਤ ਸਾਰਾ ਖਾਣਾ ਛੱਡ ਕੇ ਭਾਰ ਘਟਾਉਂਦੇ ਆ ਨਾ ਲੋਕ, ਉਹ ਖਾਣਾ ਖਾਣ ਤੋਂ ਬਾਅਦ ਉਨਾ ਹੀ ਭਾਰ ਕਿਵੇਂ ਆ ਜਾਂਦਾ? ਜਿਵੇਂ ਮੰਨ ਲਓ ਤੁਹਾਡੇ ਘਰੇ 30 ਮਣ ਦਾਣੇ ਆ, ਉਹ ਇਸ ਵਾਰੀ ਮੁੱਕ ਜਾਣ, ਕਣਕ ਦਾਣੇ ਆਉਣ ਤੋਂ ਪਹਿਲਾਂ ਮੁੱਕ ਜਾਣ, ਤਾਂ ਤੁਸੀਂ ਕੀ ਕਰੋਗੇ? ਤੁਸੀਂ ਕੀ ਕਰੋਗੇ? ਤੁਸੀਂ ਅਗਲੀ ਵਾਰ ਨੂੰ ਦਾਣੇ 40 ਮਣ ਜਮ੍ਹਾਂ ਕਰੋਗੇ। 40 ਮਣ ਦਾਣੇ ਵੀ ਮੁੱਕ ਜਾਣ ਤਾਂ ਤੁਸੀਂ ਕੀ ਕਰੋਗੇ? ਅਗਲੀ ਵਾਰ ਨੂੰ 50 ਮਣ ਦਾਣੇ ਜਮ੍ਹਾਂ ਕਰੋਗੇ। ਐਵੇਂ ਹੀ ਕੁਦਰਤ ਸਥਿਤੀਆਂ ਬਦਲ ਦਿੰਦੀ ਹੈ, ਸਿਧਾਂਤ ਨਹੀਂ ਬਦਲਦੀ। ਸਾਡੇ ਅੰਦਰ ਵੀ ਸਿਧਾਂਤ ਇਹੀ ਚੱਲਦਾ। ਜੇ ਅਸੀਂ ਭੁੱਖੇ ਰਹਿ ਕੇ ਆਪਦੀ ਫੈਟ ਮੁਕਾ ਦਿਆਂਗੇ ਤਾਂ ਸਾਡਾ ਮਿਹਦਾ ਅਗਲੀ ਵਾਰ ਨੂੰ ਫੈਟ ਜ਼ਿਆਦਾ ਜਮ੍ਹਾਂ ਕਰੂਗਾ, ਤਾਂ ਜੋ ਪਿਛਲੀ ਵਾਰ ਇੰਨਾ ਚਿਰ ਭੁੱਖਾ ਰਹਿਣ ਤੇ ਮੁੱਕ ਗਈ ਸੀ, ਹੁਣ 2 ਮਹੀਨੇ ਭੁੱਖਾ ਰਹਿਣ ਤੇ ਵੀ ਨਾ ਮੁੱਕੇ, ਮਤਲਬ ਉਹ ਜ਼ਿਆਦਾ ਜਮ੍ਹਾਂ ਕਰ ਲੂਗਾ। ਇਸ ਕਰਕੇ ਭੁੱਖਾ ਰਹਿਣ ਵਾਲੀ ਜਿਹੜੀ ਫੈਟ ਆ ਉਹ ਜਲਦੀ ਆ ਜਾਂਦੀ ਆ, ਵਾਪਸ ਆ ਜਾਂਦੀ ਆ। ਤੇ ਉਹ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਆਦਤ ਨਹੀਂ ਛੁੱਟਦੀ ਹੁੰਦੀ, ਮਜਬੂਰੀ ਛੁੱਟ ਜਾਂਦੀ ਹੁੰਦੀ ਆ। ਹਮੇਸ਼ਾ ਆਪਣੀ ਭਾਰ ਘਟਾਉਣਾ ਆਪਣੀ ਮਜਬੂਰੀ ਨਾ ਬਣਾਓ, ਆਦਤ ਬਣਾਓ। ਤਾਂ ਮੈਂ ਫਿਰ ਤੁਹਾਡੇ ਉਸ ਤੇ ਗੱਲ ਤੇ ਆਉਣਾ, ਤੇ ਮੈਂ ਜਪਣਾ ਸਟਾਰਟ ਕਰਤਾ, ਉਹਦੇ ਨਾਲ ਮੇਰੇ ਅੰਦਰ ਹਾਰਮੋਨ ਬਣਿਆ, ਮੇਰੇ ਅੰਦਰ ਇੱਛਾ ਸ਼ਕਤੀ ਬਣੀ, ਤਾਂ ਮੇਰਾ 500 ਗ੍ਰਾਮ ਭਾਰ ਘੱਟ ਸੀ। ਮੈਂ ਹੈਰਾਨ ਸੀ ਕਿ ਕੁਛ ਵੀ ਘੱਟ ਨਾ ਕਰਨ ਦੇ ਬਾਵਜੂਦ ਵੀ ਮੇਰਾ ਭਾਰ ਕਿਵੇਂ ਘਟਿਆ। ਫਿਰ ਉਸ ਤੋਂ ਅੱਗੇ ਆਇਓ, ਅਗਲੇ ਮਹੀਨੇ ਮੈਂ ਕੀ ਸਟਾਰਟ ਕੀਤਾ? ਮੈਂ ਅਗਲੇ ਮਹੀਨੇ ਸਿਰਫ ਇਹ ਦੇਖਣਾ ਹੀ ਸਟਾਰਟ ਕੀਤਾ ਕਿ ਮੈਂ ਕੀ ਫਾਲਤੂ ਖਾ ਰਿਹਾ, ਪਰ ਮੈਂ ਕੁਛ ਵੀ ਖਾਣਾ ਬੰਦ ਨਹੀਂ ਕੀਤਾ। ਸਿਰਫ ਜਦੋਂ ਮੈਂ ਕੋਈ ਚੀਜ਼ ਖਾਂਦਾ ਸੀ ਜਾਂ ਮੈਨੂੰ ਖਾਣ ਲਈ ਮਜਬੂਰ ਕਰਦਾ ਸੀ ਕੋਈ ਬੰਦਾ, ਤਾਂ ਮੈਂ ਇਹ ਸੋਚਦਾ ਹੀ ਹੁੰਦਾ ਸੀ ਵੀ ਇਹ ਮੇਰਾ ਖਾਧੇ ਤੋਂ ਬਿਨਾਂ ਸਰ ਸਕਦਾ ਸੀਗਾ, ਆਹ ਮੇਰਾ ਖਾਧੇ ਤੋਂ ਬਿਨਾਂ ਸਰ ਸਕਦਾ ਸੀ, ਆਹ ਖਾਧੇ ਤੋਂ ਬਿਨਾਂ ਮੈਂ ਜਿੰਦਾ ਤੇ ਤੰਦਰੁਸਤ ਰਹਿ ਸਕਦਾ ਸੀ। ਤਾਂ ਹੈਰਾਨੀ ਵਾਲੀ ਗੱਲ ਸੀ ਕਿ ਅਗਲੇ ਮਹੀਨੇ ਮੇਰਾ 200 ਗ੍ਰਾਮ ਭਾਰ ਘੱਟ ਸੀ ਕੁਛ ਵੀ ਬੰਦ ਕਰਨ ਤੋਂ ਬਿਨਾਂ, ਤਾਂ 700 ਗ੍ਰਾਮ ਦਾ ਮੈਨੂੰ ਫਾਇਦਾ ਹੋ ਚੁੱਕਿਆ ਸੀ। ਤਾਂ ਉਸ ਤੋਂ ਅਗਲੇ ਮਹੀਨੇ ਸਭ ਤੋਂ ਕਮਾਲ ਗੱਲ ਇਹ ਸੀ ਕਿ ਮੈਂ ਸੱਜਣੋਂ ਨੋਟ ਕਰ ਚੁੱਕਿਆ ਸੀ ਕਿ ਕਿਹੜੀਆਂ ਚੀਜ਼ਾਂ ਮੈਂ ਬੰਦ ਕਰ ਸਕਦਾ। ਤਾਂ ਉਹਨਾਂ ਚੋਂ ਇੱਕ ਚੀਜ਼ ਮੈਂ ਬੰਦ ਕੀਤੀ, ਸਿਰਫ ਕੋਲਡ ਡਰਿੰਕ। ਸਿਰਫ ਕੋਲਡ ਡਰਿੰਕ, ਉਹ ਵੀ ਬੰਦ ਕਰਨ ਦਾ ਬੜਾ ਆਸਾਨ ਤਰੀਕਾ। ਕੋਲਡ ਡਰਿੰਕ ਅਸੀਂ ਕਦੇ ਵੀ ਮੁੱਲ ਲੈ ਕੇ ਨਹੀਂ ਪੀਂਦੇ, ਅਸੀਂ ਸਾਰੇ ਹੀ ਨਹੀਂ ਪੀਂਦੇ। ਅਸੀਂ ਕੋਲਡ ਡਰਿੰਕ ਸਾਡੀ ਪੀਣਾ ਮਜਬੂਰੀ ਪਤਾ ਕਿਵੇਂ ਆ? ਅਸੀਂ ਪਤਾ ਕਿਵੇਂ ਪੀਂਦੇ ਆ? ਕੋਲਡ ਡਰਿੰਕ ਅਸੀਂ ਪੀਂਦੇ ਆ ਜਦੋਂ ਹੀ ਅਸੀਂ ਕਿਸੇ ਦੇ ਮਹਿਮਾਨ ਹੁੰਦੇ ਤਾਂ ਸਭ ਤੋਂ ਪਹਿਲਾਂ ਅਗਲਾ ਠੰਡਾ ਫੜਾਉਂਦਾ।
ਉਹਨੂੰ ਬੰਦ ਕਰਨ ਦਾ ਬੜਾ ਆਸਾਨ ਤਰੀਕਾ ਯਾਰ, ਜਾ ਕੇ ਅਗਲੇ ਨੂੰ ਕਹੋ ਕਿ ਯਾਰ ਬਾਈ ਫਿੱਕੀ ਜਿਹੀ ਚਾਹ ਬਣਾ ਦੇ ਯਾਰ, ਚਾਹ ਨੂੰ ਦਿਲ ਕਰਦਾ, ਤੇ ਠੰਡਾ ਨਾ ਲੈ ਕੇ ਆਓ। ਤਾਂ ਬੰਦਾ ਸਮਝ ਜਾਂਦਾ ਕਿ ਇਹ ਜ਼ਿਆਦਾ ਮਿੱਠਾ ਖਾਣ ਵਾਲਾ ਬੰਦਾ ਨਹੀਂ। ਉਹ ਤੁਹਾਡੇ ਸਾਹਮਣੇ ਮਿੱਠੀਆਂ ਚੀਜ਼ਾਂ ਵੀ ਨਹੀਂ ਪਰੋਸਦਾ ਤੇ ਤੁਹਾਡੀ ਸੰਗ ਵੀ ਜਿਹੜੀ ਉਹਨੂੰ ਲੱਗਦਾ ਹੁੰਦਾ ਕਿ ਸੰਗ ਦਾ ਭੁੱਖਾ ਨਾ ਰਹਿ ਜੇ, ਤਾਂ ਤੁਹਾਡੇ ਮੰਗਣ ਸਾਰ ਸੰਗ ਵਾਲੀ ਵੀ ਉਹਦੇ ਦਿਮਾਗ ਦੇ ਵਿੱਚੋਂ ਉਹ ਚੀਜ਼ ਟੁੱਟ ਜਾਂਦੀ ਹੈ ਵੀ ਇਹ ਤਾਂ ਸੰਗਣ ਵਾਲਾ ਹੈ ਨਹੀਂ ਯਾਰ, ਇਹਨੇ ਤਾਂ ਆਉਣ ਸਾਰ ਫਿੱਕੀ ਚਾਹ ਮੰਗ ਲਈ ਹੈ, ਤਾਂ ਇਹਦਾ ਮਤਲਬ ਉਹ ਕੁਛ ਵੀ ਖਾਣ ਲਈ ਮਜਬੂਰ ਨਹੀਂ ਕਰਦਾ, ਤੁਹਾਡੀ ਫਿੱਕੀ ਚਾਹ ਹਾਜ਼ਰ ਹੋ ਜਾਂਦੀ ਹੈ। ਤਾਂ ਮਤਲਬ ਜਦੋਂ ਮੈਂ ਇਹ ਸਟਾਰਟ ਕੀਤਾ ਨਾ, ਤੇ ਹੈਰਾਨੀ ਦੀ ਗੱਲ ਸੀਗੀ ਯਾਰ ਕਿ ਮੇਰਾ 1 ਕਿਲੋ ਭਾਰ ਬਿਨਾਂ ਭੁੱਖਾ ਰਹੇ ਤੋਂ ਹੀ ਘੱਟ ਸੀਗਾ ਯਾਰ। ਮਤਲਬ ਮੈਂ 2 ਕਿਲੋ ਭਾਰ ਦਾ ਤਾਂ ਬਿਲਕੁਲ ਹੀ ਫਰਕ ਜਿਹੜਾ, ਮਤਲਬ 11-12 ਕਿਲੋ ਭਾਰ ਘੱਟ ਕੀਤਾ, ਉਹ 'ਚ 2 ਕਿਲੋ ਭਾਰ ਦਾ ਫਰਕ ਮੈਂ ਐਂ ਪਾ ਚੁੱਕਿਆ ਸੀ। ਫਿਰ ਤੁਹਾਨੂੰ ਮੈਂ ਗੱਲ ਦੱਸਦਾ ਕਮਾਲ ਦੀ, ਉਸ ਤੋਂ ਅਗਲੇ ਮਹੀਨੇ ਮੈਨੂੰ ਸਮਝ ਆ ਚੁੱਕੀ ਸੀ ਵੀ ਮੈਂ ਯਾਰ ਇਸ ਚੀਜ਼ ਨੂੰ ਕੰਟਰੋਲ ਕਰ ਸਕਦਾ ਬਿਨਾਂ ਤਾਕਤ ਗਵਾਏ, ਬਿਨਾਂ ਭੁੱਖਾ ਰਹੇ। ਤਾਂ ਮੈਨੂੰ ਇੱਕ ਚੀਜ਼ ਸਮਝ ਆਈ ਕਿ ਜੇ ਤੁਸੀਂ ਲੰਬਾ ਸਮਾਂ ਕਿਸੇ ਚੀਜ਼ ਨੂੰ ਕਰਦੇ ਆ ਨਾ, ਉਹ ਆਦਤ ਬਣਦੀ ਆ। ਜੇ ਤੁਸੀਂ ਥੋੜ੍ਹੇ ਸਮੇਂ ਲਈ ਕਰਦੇ ਆ ਤਾਂ ਉਹ ਮਜਬੂਰੀ ਬਣਦੀ ਆ। ਤਾਂ ਮੈਂ ਆਦਤਾਂ ਦੇ ਵਿੱਚ ਸ਼ਾਮਲ ਕਰਾਂ, ਮੈਂ ਆਪਣੀਆਂ ਆਦਤਾਂ ਦੇ ਵਿੱਚ ਸ਼ਾਮਲ ਕਰ ਲਾਂ। ਜਿਵੇਂ ਠੰਡਾ ਦੇ ਥਾਂ ਤੇ ਫਿੱਕੀ ਚਾਹ ਮੰਗਣੀ ਆਦਤ ਦੇ ਵਿੱਚ ਸ਼ਾਮਲ ਕਰ ਲਈ, ਮਤਲਬ ਮੇਰਾ ਤਕੀਆ ਕਲਾਮ ਬਣ ਗਿਆ, ਮੇਰਾ ਡਾਇਲੌਗ ਬਣ ਗਿਆ ਕਿ ਜਿਹੜਾ ਮੈਂ ਬਿਨਾਂ ਜਾ ਕੇ ਜਾਣ ਸਾਰ ਹੀ, ਮਤਲਬ ਅਗਲੇ ਦਾ ਭਾਵੇਂ ਚਾਹ ਪਿਆਉਣ ਦਾ ਵੀ ਨਾ ਇਰਾਦਾ ਹੋਵੇ, ਮੈਂ ਕਹਿਣਾ ਯਾਰ ਫਿੱਕੀ ਜਿਹੀ ਚਾਹ ਬਣਾਓ ਯਾਰ। ਅਗਲੇ ਨੂੰ ਐਂ ਲੱਗਦਾ ਵੀ ਯਾਰ ਚਾਹ ਦਾ ਇਹ ਉਹ ਐਡਿਕਟਡ ਆ, ਪਰ ਮੈਨੂੰ ਪਤਾ ਕਿ ਮੈਂ ਕਿਹੜੀ ਚੀਜ਼ ਤੋਂ ਬਚ ਰਿਹਾ। ਉਹਦੇ ਨਾਲ ਫਾਇਦਾ ਹੋਣ ਲੱਗ ਗਿਆ ਸੱਜਣੋ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਮਿਹਦੇ ਦੀ, ਜਿਹੜਾ ਲਿਵਰ ਘਟਾਉਂਦੇ ਆ, ਡਾਕਟਰ ਤੋਂ ਲਿਵਰ ਕੱਟ ਕੇ ਛੋਟਾ ਕਰਦੇ ਆ ਨਾ ਲੋਕ, ਉਹ ਪਤਾ ਕਾਹਤੋਂ ਕਰਦੇ ਆ? ਲਿਵਰ ਕੱਟ ਕੇ ਛੋਟਾ ਤਾਂ ਕਰਦੇ ਆ ਕਿ ਲਿਵਰ ਦਾ ਸਾਈਜ਼ ਘੱਟ ਜੇ, ਉਹ ਖਾਵੇ ਘੱਟ, ਉਹ ਪਚਾਵੇ ਘੱਟ, ਤੇ ਜਦੋਂ ਖਾਂਦਾ ਤੇ ਪਚਾਉਂਦਾ ਘੱਟ ਆ ਤੇ ਉਹ ਤੁਹਾਡੇ ਚਰਬੀ ਘੱਟ ਦਿੰਦਾ। ਤਾਂ ਹੁਣ ਇਹਨੂੰ ਵੀ ਕਰਨ ਦਾ ਸੌਖਾ ਤਰੀਕਾ, ਜੇ ਤੁਸੀਂ ਇੰਨਾ ਲਿਵਰ ਕਰ ਲਿਆ ਖਾ ਖਾ ਕੇ, ਖਾ ਖਾ ਕੇ, ਖਾ ਖਾ ਕੇ, ਜੇ ਉਹਨੂੰ ਦੂਜੇ ਦਿਨ ਭੁੱਖਾ ਰੱਖੋਗੇ ਨਾ, ਉਹਨੇ ਉਹਦਾ ਸਾਈਜ਼ ਓਡਾ ਹੀ ਰਹਿਣਾ ਤੇ ਉਹਨੇ ਖਾਲੀ ਨੇ ਮੰਗਣਾ, ਕੁੱਲ ਕੁੱਲ ਕਰਨਾ। ਉਹਨੂੰ ਸੌਖਾ ਤਰੀਕਾ, ਉਹਨੂੰ ਹਲਕਾ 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 ਇੱਕ ਸਾਲ ਦੇ ਵਿੱਚ ਪਿੱਛੇ ਆਉਣ ਦਿਓ, ਇੱਕ ਸਾਲ ਦੇ ਵਿੱਚ ਪਿੱਛੇ ਆਉਣ ਦਿਓ। ਜੇ ਇੱਕ ਸਾਲ ਦੇ ਵਿੱਚ ਤੁਸੀਂ ਪਿੱਛੇ ਆਉਣ ਦਾ, ਤਾਂ ਉਹ ਰਬੜ ਵਰਗਾ ਉਹਨੇ ਛੋਟਾ ਹੁੰਦਾ ਜਾਣਾ, ਉਹਦਾ ਸਾਈਜ਼ ਛੋਟਾ ਹੁੰਦਾ ਜਾਣਾ, ਉਹਦੀ ਸ਼ਮਤਾ ਛੋਟੀ ਹੁੰਦੀ ਜਾਣੀ ਆ, ਉਹਦੀ ਸ਼ਮਤਾ ਓਨੀ ਹੋ ਜਾਣੀ ਹੈ ਜਿੰਨੀ ਤੁਹਾਨੂੰ ਲੋੜ ਆ। ਫਿਰ ਤੁਸੀਂ 1-1.5 ਸਾਲ ਬਾਅਦ ਜੇ ਤੁਸੀਂ ਜ਼ਿਆਦਾ ਖਾਓਗੇ ਵੀ ਨਾ, ਤੁਹਾਡੇ ਤੋਂ ਜ਼ਿਆਦਾ ਖਾਧਾ ਨਹੀਂ ਜਾਣਾ। ਉਹਦਾ ਇੱਕੋ ਹੀ ਤਰੀਕਾ ਸੱਜਣੋ, ਜਦੋਂ ਅਸੀਂ ਰੱਜੇ ਹੁੰਦੇ ਆ ਨਾ, ਅਸੀਂ ਰੱਜੇ ਤੋਂ ਬਾਅਦ ਵੀ ਸਵਾਦ ਲਈ ਖਾਈ ਜਾਂਦੇ ਆ। ਉਹਦੇ ਤੋਂ ਰੋਕਣ ਦਾ ਇੱਕ ਤਰੀਕਾ ਮੈਨੂੰ ਬਹੁਤ ਕਾਰਗਰ ਮਿਲਿਆ ਕਿ ਤੁਸੀਂ ਕੁਛ ਵੀ ਖਾ ਰਹੇ ਆ ਨਾ, ਉਹਨੂੰ 32 ਵਾਰ ਚਿੱਥ ਕੇ ਖਾਓ।
ਜੇ ਤੁਸੀਂ 32 ਵਾਰ ਉਹਨੂੰ ਚਿੱਥ ਕੇ ਖਾਧਾ ਨਾ, 32 ਵਾਰ ਚਿੱਥ ਕੇ ਖਾਧਾ, ਤਾਂ ਉਹਨੇ ਪਹਿਲੀ ਗੱਲ ਤੁਸੀਂ ਜ਼ਿਆਦਾ ਨਹੀਂ ਖਾ ਪਾਉਣਾ। ਪਹਿਲੇ ਤੁਸੀਂ ਜਿੰਨਾ ਖਾਣਾ ਖਾਓ ਯਾਰ, ਕੋਈ ਮਸਲਾ ਨਹੀਂ, ਜ਼ਿਆਦਾ ਖਾਣਾ ਥੋੜ੍ਹਾ ਖਾਣਾ, ਜਿੰਨਾ ਖਾਣਾ ਖਾਓ, ਤੁਸੀਂ ਉਹਨੂੰ ਇੱਕ ਬੁਰਕੀ ਨੂੰ 32 ਵਾਰ ਚਿੱਥੋ, 32 ਵਾਰ ਚਿੱਥੋ, ਤੁਸੀਂ ਹੈਰਾਨ ਹੋਵੋਗੇ। ਕੱਲ੍ਹ ਨੂੰ ਹੀ ਮੇਰੀ ਅੱਜ ਵੀਡੀਓ ਸੁਣ ਰਹੇ ਆ ਨਾ ਤੁਸੀਂ, ਕੱਲ੍ਹ ਨੂੰ ਸਵੇਰ ਦਾ ਜਿਹੜਾ ਖਾਣਾ ਖਾਣਾ ਉਹ ਤੁਸੀਂ 32 ਵਾਰ ਚਿੱਥਿਓ, ਹਰੇਕ ਬੁਰਕੀ ਨੂੰ ਗਿਣ ਕੇ ਚਿੱਥਿਓ, ਤੁਹਾਨੂੰ ਦੁਪਹਿਰ ਤੱਕ ਪਤਾ ਲੱਗੂਗਾ ਕਿ ਕੱਲ੍ਹ ਨਾਲੋਂ ਤੁਹਾਡੀ ਸਿਹਤ ਦੇ ਵਿੱਚ 2 ਘੰਟਿਆਂ ਦੇ ਦਰਮਿਆਨ ਹੀ ਕੀ ਫਰਕ ਆ। ਮੈਂ ਅਗਲੇ ਮਹੀਨੇ ਸਟਾਰਟ ਕੀਤਾ, ਮੈਨੂੰ ਇਹ ਗੱਲ ਕਲਾ ਕਿਸੇ ਦੇ ਹੱਥੋਂ ਲੱਗੀ, ਸੁਣੀ, ਪੜ੍ਹੀ, ਸਮਝੀ, ਤਾਂ ਉਹ ਸਟੇਜ ਸਟਾਰਟ ਕੀਤੀ, ਉਹਨੇ ਸਭ ਤੋਂ ਕਮਾਲ ਦਾ ਰਿਜ਼ਲਟ ਦਿੱਤਾ ਮੈਨੂੰ। ਮੇਰਾ ਤੇਜ਼ਾਬ, ਮੇਰਾ ਮੂਡ ਖਰਾਬ, ਖਾਣਾ ਖਾ ਕੇ ਪੇਟ ਦੇ ਵਿੱਚ ਭਾਰਾਪਣ ਜਾਂ ਖਿੱਚਿਆਪਣ, ਉਹ ਸਾਰਾ ਖਤਮ ਕਰਤਾ। ਕਿਉਂਕਿ ਜਦੋਂ ਤੁਸੀਂ ਜ਼ਿਆਦਾ ਚਿੱਥਦੇ ਆ ਖਾਣੇ ਨੂੰ ਤਾਂ ਉਹ ਸਿੱਧਾ ਉਨਾ ਹੀ ਤੁਹਾਡੇ ਅੰਦਰ ਜਾਂਦਾ, ਉਨਾ ਹੀ ਹਜਮ ਹੁੰਦਾ ਤੇ ਉਨਾ ਹੀ ਬਰਨ ਹੋ ਕੇ ਮੌਕੇ ਤੇ ਤੁਹਾਨੂੰ ਲੱਗ ਜਾਂਦਾ, ਤੇ ਉਹਦੇ ਨਾਲ ਤੁਹਾਡੇ ਅੰਦਰ ਜਮ੍ਹਾਂ ਨਹੀਂ ਹੁੰਦਾ। ਜਿਹੜਾ ਜਦੋਂ ਤੁਸੀਂ ਅਣਚਿੱਥਿਆ ਅੰਦਰ ਲੰਘਾਉਂਦੇ ਆ ਤੇ ਉਹ ਤੁਹਾਡੇ ਅੰਦਰ ਜਾ ਕੇ ਸੜਦਾ, ਉਹਦੇ ਨਾਲ ਗੈਸ ਬਣਦੀ ਹੈ। ਮੈਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਅਣਚਿੱਥਿਆ ਖਾਧਾ ਸਟੋਰ ਵੀ ਉਹੀ ਹੁੰਦਾ ਹੋਣਾ। ਮੈਨੂੰ ਇਹਦੇ ਬਾਰੇ ਜ਼ਿਆਦਾ ਟੈਕਨੀਕਲੀ ਨੌਲੇਜ ਨਹੀਂ, ਪਰ ਮੈਨੂੰ ਮੇਰੇ ਮਨ ਦੀ ਇੱਕ ਦਿਮਾਗ ਨੂੰ ਲੱਗਦਾ ਵੀ ਚਿੱਥਿਆ ਚਿੱਥਿਆ ਵਾ ਹੁੰਦਾ ਜਿਹੜਾ, ਉਹ ਤੁਹਾਨੂੰ ਮੌਕੇ ਤੇ ਲੱਗ ਜਾਂਦਾ, ਜਿਹੜਾ ਅਣਚਿੱਥਿਆ ਹੁੰਦਾ ਉਹ ਭਾਈ ਬਾਅਦ ਦੇ ਵਿੱਚ ਹੋ ਸਕਦਾ ਸਟੋਰ ਵੀ ਹੋ ਜਾਂਦਾ ਹੋਵੇ, ਕਿਉਂਕਿ ਰਿੱਛ ਵਾਂਗੂ ਜਦੋਂ ਤੁਸੀਂ ਖਾਣਾ ਤੇ ਉਹ ਉੱਪਰ ਚਰਬੀ ਦੀਆਂ ਪਰਤਾਂ ਚੜ੍ਹਾ ਦਿੰਦਾ। 32 ਵਾਰ ਚਿੱਥਣ ਵਾਲਾ ਜਿਹੜਾ ਮੇਰਾ ਮਤਲਬ ਤੀਜਾ ਮਹੀਨਾ ਸੀਗਾ ਨਾ, ਉਹਨੇ ਤੁਸੀਂ ਇਹ ਕਹਿ ਲਓ ਵੀ ਮੈਨੂੰ ਭਾਰ 'ਚ ਤਾਂ ਫਰਕ ਪਾਇਆ ਹੀ ਪਾਇਆ। ਸਭ ਤੋਂ ਵਧੀਆ ਗੱਲ ਇਹ ਆ ਵੀ ਮੈਨੂੰ ਸਿਹਤ ਪੱਖੋਂ ਆਪਦੇ ਆਪ ਨੂੰ ਦੱਸਣਾ ਸਟਾਰਟ ਕਰਤਾ ਕਿ ਮੈਂ ਤਾਂ ਯਾਰ ਹੁਣ ਭੱਜ ਕੇ ਵੀ ਮੰਨ ਲਓ ਭਾਰ ਵੀ ਕਿਲੋ ਦੇ ਨੇੜੇ ਤੇੜੇ ਘਟਿਆ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਸਿਆਲ ਆ ਗਏ ਸੀ ਉਦੋਂ ਤੱਕ ਭਾਰ ਵਧਣ ਦੀ ਬਜਾਏ, ਸਿਆਲਾਂ 'ਚ ਆਮ ਤੌਰ ਤੇ ਭਾਰ ਵੱਧਦਾ, ਭਾਰ ਘਟਿਆ, ਫਿਰ ਵੀ ਕਿਲੋ ਭਾਰ ਘਟਿਆ। ਮੈਂ ਹੈਰਾਨ ਸੀ। ਉਦੋਂ ਤੱਕ ਮੈਂ ਕੋਈ ਭੁੱਖਾ ਰਹਿਣਾ ਨਹੀਂ ਸਟਾਰਟ ਕੀਤਾ। ਫਿਰ ਉਸ ਤੋਂ ਅੱਗੇ ਮੈਂ ਸੱਜਣੋ ਮਿੱਠਾ ਬੰਦ ਕਰ ਲਿਆ, ਕਿਲੋ ਦੇ ਨੇੜੇ ਤੇੜੇ ਫਿਰ ਫਰਕ ਪੈ ਗਿਆ। ਮੈਂ ਸੱਚੀ ਆਲੂ ਵਾਲੇ ਪਰੌਂਠੇ ਵੀ ਖਾਨਾ, ਮੈਂ ਸੱਚੀ ਸਾਗ ਵੀ ਖਾਨਾ, ਮੈਂ ਸੱਚੀ ਦਾਲ ਦੇ ਵਿੱਚ ਪਾ ਕੇ ਘਿਓ ਵੀ ਖਾਨਾ, ਮੈਂ ਸੱਚੀ ਪੀਜ਼ਾ ਵੀ ਖਾ ਲੈਨਾ ਯਾਰ, ਮੈਂ ਸੱਚੀ ਮਤਲਬ ਉਹ ਚੀਜ਼ ਜਿਹੜੀ ਵੀ ਬਰਗਰ ਵੀ ਕਦੇ ਨਾ ਕਦੇ ਖਾ ਲੈਨਾ ਮਤਲਬ, ਪਰ ਫਿਰ ਵੀ ਇੰਨਾ ਭਾਰ ਘਟ ਗਿਆ। ਪਰ ਕਾਰਨ ਕੀ ਆ ਕਿ ਮੈਂ ਹਮੇਸ਼ਾ ਕਦੇ ਵੀ ਟਾਰਗੇਟ ਤੇ ਕਿਲੋ ਭਾਰ ਵੀ ਨਹੀਂ ਰੱਖਿਆ, ਮੈਂ ਅੱਧਾ ਕੁ ਕਿਲੋ ਭਾਰ ਹੀ ਰੱਖਿਆ ਆਪਦੇ ਟਾਰਗੇਟ ਤੇ ਵੀ ਮਹੀਨੇ ਦੇ ਵਿੱਚ ਅੱਧਾ ਕਿਲੋ ਭਾਰ ਘਟ ਜੇ।
ਉਹ ਵੀ ਮਾੜਾ ਨਹੀਂ ਹੁੰਦਾ। ਫਿਰ ਅੱਗੇ ਮੈਂ ਤੁਹਾਨੂੰ ਦੱਸਦਾ ਕਿ ਥੋੜ੍ਹੀ ਭੁੱਖ ਆਈ ਆਪਦੇ ਦਿਮਾਗ 'ਚ ਕਿ ਯਾਰ ਥੋੜ੍ਹਾ ਜਿਹਾ ਹੋਰ ਕੰਟਰੋਲ ਕਰੀਏ। ਤਾਂ ਹੋਰ ਕੰਟਰੋਲ ਕਰਨ ਲਈ ਮੈਂ ਪਤਾ ਕੀ ਕੀਤਾ ਕਿ ਖਾਣੇ ਦਾ ਟਾਈਮ ਚੇਂਜ ਕਰਤਾ। ਸਵੇਰ ਦਾ ਖਾਣਾ ਪਤਾ ਕਦੋਂ ਖਾਣਾ ਸਟਾਰਟ ਕਰਤਾ? ਸਵੇਰ ਦਾ ਖਾਣਾ ਉੱਠੋ ਤੇ ਖਾਣਾ ਖਾਓ, ਬਸ। ਉੱਠਿਆ, ਮੰਨ ਲਓ ਸਵੇਰ 7 ਵਜੇ ਘਰਦਿਆਂ ਨੇ ਉਠਾਇਆ ਤਾਂ ਉਠਾਇਆ, ਉੱਠ ਸੁਖਜਿੰਦਰ, ਥਾਲੀ ਮੂਹਰੇ ਰੱਖਤੀ। ਹੁਣ ਸਵੇਰ ਉੱਠਿਆ, ਸਵੇਰ ਖਾਧਾ, ਠੀਕ ਆ, ਸਵੇਰ ਉੱਠਣ ਸਾਰ ਖਾ ਲਿਆ, ਰੋਟੀਆਂ ਖਾ ਲਈਆਂ, ਭਾਵੇਂ ਆਲੂ ਵਾਲੇ ਪਰੌਂਠੇ ਲਏ ਆ ਯਾਰ, ਦੋ ਖਾ ਲਏ, ਖਾ ਲਏ। ਹੁਣ 7 ਵਜੇ ਖਾ ਲਿਆ, 7 ਵਜੇ ਖਾ ਲਿਆ, 7 ਵਜੇ ਦਾ ਖਾਧਾ, ਤੁਹਾਨੂੰ ਸਿੱਧੀ 12 ਮਸਾਂ ਵੱਜਣੇ ਆ, ਘੜੀ ਦੇਖ ਕੇ 12 ਵਜੇ ਭੁੱਖ ਲੱਗੇ, 12 ਵਜੇ ਖਾ ਲਿਆ। 12 ਵਜੇ ਖਾਧਾ, ਤੁਹਾਨੂੰ ਆਥਣ ਦੇ 5-6 ਮਸਾਂ ਵੱਜਣੇ ਆ, ਆਥਣ ਵਾਲਾ ਖਾ ਲਿਆ, ਆਥਣ ਵਾਲਾ ਖਾ ਲਿਆ। ਉਸ ਤੋਂ ਬਾਅਦ ਤੁਸੀਂ ਪੈ ਗਏ। ਜਦੋਂ ਤੁਸੀਂ ਪੈ ਗਏ 6 ਵਜੇ ਖਾ ਕੇ ਸਵੇਰ ਦੇ 7 ਵਜੇ ਤੱਕ 12 ਘੰਟੇ ਦਾ ਤੁਹਾਡਾ 13 ਘੰਟੇ ਦਾ ਫਾਸਟ ਹੋ ਗਿਆ, ਜਿਹੜਾ ਤੁਹਾਡੇ ਲਈ ਇੱਕ ਬਹੁਤ ਘੈਂਟ ਚੀਜ਼ ਬਣ ਗਿਆ। ਤੇ ਉਸ ਚੀਜ਼ ਦੇ ਤਾਂ ਰਿਜ਼ਲਟ ਹੀ ਮਤਲਬ ਕੀ ਕਹਿਣ ਦੀਆਂ ਗੱਲਾਂ ਸੀਗੀਆਂ। ਲਗਾਤਾਰ ਉਹ ਚੀਜ਼ ਕੀਤੀ, ਬਸ ਚੇਂਜ ਕਰ ਲਿਆ, ਜਿਹੜਾ ਹੁਣ ਤੱਕ ਚੱਲ ਰਿਹਾ। ਤਾਂ ਉਹ ਚੀਜ਼ ਨੇ ਹੀ ਹਰ ਮਹੀਨੇ ਕਿਲੋ ਦੇ ਨੇੜੇ ਤੇੜ, ਅੱਧਾ ਕਿਲੋ ਦੇ ਨੇੜੇ ਤੇੜ ਹਮੇਸ਼ਾ ਫਾਇਦਾ ਦਿੱਤਾ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਬਹੁਤ ਵਾਰ ਸਾਡੇ ਬੰਦੇ ਕੀ ਕਰਦੇ ਆ, 2 ਮਹੀਨੇ 3 ਮਹੀਨੇ ਮਿਹਨਤ ਕਰਦੇ ਆ, ਆਪਾਂ ਆਪਦੀ ਸਿਹਤ ਤੇ ਧਿਆਨ ਦਿੰਦੇ ਹਾਂ, ਇੱਕ ਦਿਨ ਸਾਡੀ ਆਦਤ ਖਰਾਬ ਹੋ ਗਈ, ਇੱਕ ਦਿਨ ਸਾਡੇ ਤੋਂ ਗਲਤ ਖਾਧਾ ਗਿਆ, ਸਾਨੂੰ ਲੱਗਦਾ ਯਾਰ ਸਾਡੀ ਤਾਂ ਸਾਰੀ ਮਿਹਨਤ ਬੇਕਾਰ ਚਲੀ ਗਈ। ਇਹ ਅਸਲ ਦੇ ਵਿੱਚ ਸਾਰੀ ਮਾਨਸਿਕ ਚੋਰ ਬੰਦੇ ਦੀ ਨਿਸ਼ਾਨੀ ਹੁੰਦੀ ਆ ਕਿ ਐਕਸਕਿਊਜ਼ ਲੈ ਲੈਣਾ, ਨਹੀਂ ਨਹੀਂ ਮੇਰੀ ਤਾਂ ਮਿਹਨਤ ਖਰਾਬ ਹੋ ਗਈ, ਹੁਣ ਮੈਂ ਐਂ ਚੱਲੂੰਗਾ। ਨਹੀਂ ਯਾਰ, ਜੇ 10 ਦਿਨਾਂ ਦੇ ਵਿੱਚ 2 ਦਿਨ ਇਸ ਤਰ੍ਹਾਂ ਹੋ ਗਿਆ ਤਾਂ ਕੀ ਹੋ ਗਿਆ, ਅਗਲੇ ਦਿਨ ਕੰਟਰੋਲ ਕਰ ਲਾਂਗੇ। ਅਗਲੇ ਦਿਨ ਫਿਰ ਹੋ ਗਿਆ ਤਾਂ ਕੀ ਹੋ ਗਿਆ ਯਾਰ, ਅਗਲੇ ਦਿਨ ਕੰਟਰੋਲ ਕਰ ਲਾਂਗੇ। ਜਦੋਂ ਅਸੀਂ 30 ਸਾਲ ਦੀਆਂ ਮਾੜੀਆਂ ਆਦਤਾਂ ਨੂੰ ਯਾਰ 10 ਦਿਨਾਂ 'ਚ 20 ਦਿਨਾਂ 'ਚ ਕੰਟਰੋਲ ਕਰ ਲਿਆ ਤੇ ਤਾਂ ਕੀ ਹੋ ਗਿਆ, ਜੇ ਇੱਕ ਦਿਨ ਦੀ ਕੋਈ ਹੋ ਗਈ ਤਾਂ ਅਗਲੇ ਦਿਨ ਕੰਟਰੋਲ ਹੋ ਜੂਗੀ। ਇਹ ਤਾਂ ਕੋਈ ਗੱਲ ਨਹੀਂ ਹੋਈ ਨਾ। ਤਾਂ ਕਈ ਵਾਰੀ ਬੰਦੇ ਕੀ ਕਰਦੇ ਆ ਕਿ 10-20 ਦਿਨ ਮਿਹਨਤ ਕਰਕੇ ਸਾਰੇ ਕਾਸੇ ਨੂੰ ਸਕੈਜੂਲ ਨੂੰ ਸੈੱਟ ਕਰਕੇ ਉਦੋਂ ਬਾਅਦ ਸਾਰੀ ਮਿਹਨਤ ਨੂੰ ਖਰਾਬ ਕਰ ਦਿੰਦੇ ਆ। ਤੇ ਉਹਦੇ ਨਾਲ ਨਾ ਜਿਹੜਾ ਟਾਈਮ ਚੇਂਜ ਕਰਨ ਨਾਲ ਸੱਚੀ ਇੰਨਾ ਕੁ ਫਰਕ ਪਿਆ, ਇੰਨਾ ਕੁ ਫਰਕ ਪਿਆ। ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਦਾ, ਜੇ ਤੁਹਾਨੂੰ ਕਾਰੋਬਾਰ 'ਚ ਪਰੇਸ਼ਾਨੀ ਆ, ਜੇ ਤੁਹਾਨੂੰ ਕੋਈ ਆਈਡੀਆ ਨਹੀਂ ਨਵਾਂ ਆ ਰਿਹਾ, ਜੇ ਤੁਹਾਨੂੰ ਕੁਛ ਵੀ ਤੁਹਾਨੂੰ ਲੱਗਦਾ ਕਿ ਯਾਰ ਆਈਡੀਆ ਨਹੀਂ ਮਿਲ ਰਿਹਾ, ਤਾਂ ਤੁਸੀਂ ਪਤਾ ਕੀ ਕਰੋ, ਰਾਤ ਨੂੰ ਉਸ ਦਿਨ ਭੁੱਖੇ ਸੌਂਵੋ। ਤੁਹਾਡੇ ਦਿਮਾਗ ਦੇ ਵਿੱਚ ਸੈਂਕੜੇ ਆਈਡੀਏ ਹੋਣਗੇ ਸਵੇਰ ਨੂੰ ਕੰਮ ਨੂੰ ਲੈ ਕੇ। ਕਿਉਂ? ਕਿਉਂਕਿ ਜੰਗਲ ਤੋਂ ਲੈ ਕੇ ਸਾਡੀ ਹਿਊਮਨ ਸਾਈਕੀ ਇਹ ਰਹੀ ਆ ਕਿ ਜਦੋਂ ਵੀ ਮਨੁੱਖ ਭੁੱਖਾ ਸੁੱਤਾ ਤਾਂ ਉਹਨੇ ਸਵੇਰ ਨੂੰ ਰੋਟੀ ਦੇ ਵਸੀਲੇ ਕੱਢੇ ਹੀ ਕੱਢੇ ਆ। ਹਮੇਸ਼ਾ ਦੁਨੀਆ ਤੇ ਜਿੰਨੀਆਂ ਵੀ ਕਾਢਾਂ ਹੋਈਆਂ, ਉਹ ਭੁੱਖੇ ਢਿੱਡ ਨੇ ਹੀ ਕੱਢੀਆਂ ਤੇ ਢਿੱਡ ਨੂੰ ਭਰਨ ਲਈ ਹੀ ਕੱਢੀਆਂ ਗਈਆਂ ਤੇ ਸੌਖੇ ਤਰੀਕੇ ਨਾਲ ਢਿੱਡ ਨੂੰ ਭਰਨ ਵਾਸਤੇ ਕੱਢੀਆਂ ਗਈਆਂ। ਤਾਂ ਇੱਕ ਹਿਊਮਨ ਦੇ ਅੰਦਰ, ਹਰ ਬੰਦੇ ਦੇ ਅੰਦਰ ਇੱਕ ਜੀਨਸ ਅੰਦਰ ਬੈਠਾ ਜਿਹੜਾ ਭੁੱਖੇ ਨੂੰ ਹੀ ਸਟਾਰਟ ਹੁੰਦਾ। ਤੁਸੀਂ ਇੱਕ ਗੱਲ ਦੇਖਿਓ, ਜਿੱਦੇ ਵੀ ਤੁਹਾਨੂੰ ਕੋਈ ਦਿਮਾਗੀ ਪਰੇਸ਼ਾਨੀ ਹੋਊਗੀ, ਉਹਦੇ ਤੁਹਾਡਾ ਰੋਟੀ ਖਾਣ ਨੂੰ ਦਿਲ ਨਹੀਂ ਕਰਨਾ।
ਜਿੱਡੀ ਵੱਡੀ ਪਰੇਸ਼ਾਨੀ, ਉਨੀ ਜ਼ਿਆਦਾ ਤੁਹਾਡਾ ਰੋਟੀ ਖਾਣ ਨੂੰ ਦਿਲ ਨਹੀਂ ਕਰਨਾ। ਬੁਰਕੀ ਪਾਉਂਗੇ, ਲੰਘਣੀ ਨਹੀਂ। ਤੁਸੀਂ ਕਹੋਗੇ ਕਿ ਮੇਰੇ ਬੁਰਕੀ ਨਹੀਂ ਲੰਘਦੀ, ਉਹਦਾ ਕਾਰਨ ਸਿਰਫ ਇਹੀ ਹੁੰਦਾ ਕਿ ਉਸ ਵਕਤ ਦਿਮਾਗ ਤੁਹਾਨੂੰ ਭੁੱਖੇ ਰੱਖ ਕੇ ਉਸ ਪਰੇਸ਼ਾਨੀ ਨੂੰ ਨਿਕਲਣ ਦਾ ਆਈਡੀਆ ਕੱਢ ਰਿਹਾ ਹੁੰਦਾ, ਉਹ ਸਿਸਟਮ ਚੱਲ ਰਿਹਾ ਹੁੰਦਾ ਤੁਹਾਡੇ ਅੰਦਰ। ਜੇ ਤੁਸੀਂ ਸੱਚੀ ਕਾਰੋਬਾਰ ਦੀ ਕਿਸੇ ਪਰੇਸ਼ਾਨੀ ਦੇ ਵਿੱਚ ਜਾ ਰਹੇ ਆ ਤਾਂ ਤੁਹਾਨੂੰ ਰਾਤ ਨੂੰ ਭੁੱਖੇ ਸੌਣਾ ਚਾਹੀਦਾ। ਉਹ ਚੀਜ਼ ਦੇ ਤੁਹਾਨੂੰ ਰਿਜ਼ਲਟ ਕਾਰੋਬਾਰ ਤੌਰ ਤੇ ਵੀ ਮਿਲਣਗੇ, ਐਨਰਜੀ ਤੌਰ ਤੇ ਵੀ ਮਿਲਣਗੇ। ਸਵੇਰੋਂ ਜਦੋਂ ਤੁਸੀਂ ਰਾਤ ਨੂੰ ਭੁੱਖੇ ਸੌਵੋਗੇ, ਸਵੇਰੋਂ ਤੁਸੀਂ ਐਂ ਉੱਠੋਗੇ, ਮਤਲਬ ਕਮਾਲ ਦੀ, ਮਤਲਬ ਤੁਹਾਡਾ ਜਿਹੜਾ ਹੋਊਗਾ ਨਾ ਸਟਾਰਟ ਹੋਊਗਾ, ਉਹ ਕਮਾਲ ਹੋਊਗਾ। ਜੇ ਤੁਸੀਂ ਫੁੱਲ ਰੱਜ ਕੇ ਸੌਵੋਗੇ, ਸਵੇਰੋਂ ਤੁਹਾਡਾ ਸਟਾਰਟ ਨਹੀਂ ਤੁਹਾਨੂੰ ਵਧੀਆ ਮਿਲਣਾ, ਜਿਹੜਾ ਸਭ ਤੋਂ ਤੁਹਾਡੀ ਜ਼ਿੰਦਗੀ ਤੇ ਖਾਣੇ ਦਾ ਟਾਈਮ ਚੇਂਜ ਕਰਨ ਦੇ ਨਾਲ ਅਸਰ ਪਊਗਾ। ਤਾਂ ਮੈਂ ਇਹ ਚੀਜ਼ ਨੂੰ ਕਰ ਕਰਕੇ ਕਰ ਕਰਕੇ ਕਰ ਕਰਕੇ ਸੱਚੀ ਜਮਾਂ ਨਹੀਂ ਯਾਰ ਭੁੱਖ ਦੋਖਾ ਕੱਟਿਆ ਯਾਰ, ਜਮਾਂ ਨਹੀਂ ਭੁੱਖਾ ਮਰਿਆ। ਸੱਚੀ ਟਾਈਮ ਚੇਂਜ ਕੀਤਾ, ਕੁਛ ਮਾੜੀਆਂ ਚੀਜ਼ਾਂ ਨੂੰ ਆਪਦੇ ਖਾਣੇ ਚੋਂ ਬਾਹਰ ਕੱਢਿਆ। ਹੋਟਲਾਂ ਹਾਟਲਾਂ ਦਾ ਖਾਂਦੇ ਆ, ਇਹ 'ਚ ਨਹੀਂ ਕੋਈ ਸ਼ੱਕ ਵਾਲੀ, ਖਾ ਲੈਂਦੇ ਆ। ਮੈਂ ਪੀਜ਼ਾ ਵੀ ਖਾ ਲੈਂਦਾ, ਮੈਂ ਬਰਗਰ ਵੀ ਖਾ ਲੈਂਦਾ, ਪਰ ਦੁਪਹਿਰੇ ਖਾ ਲੈਂਦਾ। ਸ਼ਾਮ ਨੂੰ ਉਹਦੀ ਸ਼ਾਮ ਦੀ ਰੋਟੀ 'ਚ ਹਿਸਾਬ ਕਰ ਲੈਂਦੇ ਆ ਕਿ ਹਾਂ ਯਾਰ ਕਿੰਨਾ ਕੁ ਕਿਵੇਂ ਹੋਇਆ, ਸ਼ਾਮ ਦੀ ਰੋਟੀ 'ਚ ਉਸ ਹਿਸਾਬ ਨਾਲ ਹਿਸਾਬ ਕਰਕੇ ਪੈ ਜਾਣਾ, ਮਤਲਬ ਜਿਹੜਾ ਕੱਲ੍ਹ ਨੂੰ ਨਾ ਮੈਨੂੰ ਕਰਨਾ ਪਵੇ ਹਿਸਾਬ ਕਿਤਾਬ। ਉਹ ਚੀਜ਼ ਨਾਲ ਨਾ ਮਤਲਬ ਬਹੁਤ ਬੰਦੇ ਆ ਕੀ ਕਰਦੇ ਆ ਕਿ ਜਿਉਂਦੇ ਰਹਿਣ ਲਈ ਖਾਂਦੇ ਆ ਤੇ ਕਈ ਖਾਣ ਲਈ ਹੀ ਜਿਉਂਦੇ ਆ। ਤਾਂ ਉਹ ਚੀਜ਼ ਨੂੰ ਯਾਰ ਬਦਲਣਾ ਪੈਂਦਾ। ਆਪਣੇ ਨਾ ਗੁਰੂ ਸਾਹਿਬ ਨੇ ਵੀ ਤੁਸੀਂ ਦੇਖੋ, ਜੇ ਆਪਾਂ ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਆ, ਉਹ ਕਹਿੰਦੇ ਆ, ਗੁਰੂ ਸਾਹਿਬ ਨੇ ਕਿੰਨੀ ਵਾਰ ਮਤਲਬ ਲਿਖਿਆ ਕਿ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਹੁਣ ਗੁਰੂ ਸਾਹਿਬ ਨੇ ਐਂ ਤਾਂ ਨਹੀਂ ਵੀ ਬਾਣੀ ਗਰੀਬਾਂ ਲਈ ਲਿਖੀ ਹੈ ਇਕੱਲੀ, ਨਹੀਂ ਨਹੀਂ, ਗਰੀਬਾਂ ਲਈ ਥੋੜ੍ਹਾ ਲਿਖੀ ਹੈ ਗੁਰੂ ਸਾਹਿਬ ਨੇ ਬਾਣੀ। ਬਾਣੀ ਉਹਨਾਂ ਨੇ ਸਾਰਿਆਂ ਲਈ ਲਿਖੀ ਹੈ। ਮਤਲਬ ਉਹਨਾਂ ਨੇ ਸਾਦਾ ਸਾਦਾ ਖਾਣ ਦੀ ਮਤਲਬ ਗੱਲ ਕੀਤੀ ਹੈ ਕਿ ਸਾਦਾ, ਕੋਈ ਵੀ ਬੰਦਾ ਜਿਹੜਾ ਸਾਦਾ ਖਾਊਗਾ ਉਹਨੂੰ ਤਕਲੀਫ ਨਹੀਂ ਹੋਊਗੀ, ਉਹਨੂੰ ਤਕਲੀਫਾਂ ਨਹੀਂ ਹੋਣਗੀਆਂ, ਉਹਦੀ ਜ਼ਿੰਦਗੀ ਤੰਦਰੁਸਤ ਰਹੂਗੀ। ਤਾਂ ਮੈਂ ਸੱਚੀ ਆਪਣੇ ਮਿੱਤਰਾਂ ਨੂੰ ਸਲਾਹ ਦਿੰਦਾ ਕਿ ਪਰ ਹਾਂ, ਮੇਰੀ ਸਾਰੀ ਵੀਡੀਓ ਦਾ ਉਹੀ ਬੰਦੇ ਫਾਇਦਾ ਉਠਾ ਸਕਦੇ ਆ ਜਿਹੜੇ ਬੰਦੇ ਵੀਰੇ ਦਾਰੂ ਦੂਰੂ ਨਹੀਂ ਪੀਂਦੇ। ਇੱਕ ਪਾਸੇ ਸਾਰੇ ਖਾਣੇ ਤੇ ਕੰਟਰੋਲ ਕਰਨਾ, ਆਥਣੇ ਚਾਰ ਪੈਗ ਲਾ ਲੈਣੇ ਆ, ਉਹ ਸਾਰੀ ਕੈਲਰੀ ਕੂਲਰੀ ਸਾਰੇ ਕਾਸੇ ਦੀ ਸਾਰੇ ਗਿਆਨ ਦੀ ਦਫਾ ਪੱਟੀ ਜਾਂਦੀ ਹੈ। ਉਹ ਕੰਮ ਨਹੀਂ ਕਰਨਾ ਮੇਰੇ ਬਾਈ। ਜੇ ਤੁਸੀਂ ਕੋਈ ਵੀ ਕਿਸੇ ਵੀ ਕਿਸਮ ਦਾ ਨਸ਼ਾ ਕਰਦੇ ਆ ਤਾਂ ਫਿਰ ਤੁਹਾਡਾ ਸਾਰਾ ਡਾਈਟ ਪਲਾਨ ਆ ਜਿਹੜਾ ਉਹ ਫੇਲ ਹੈ। ਇਹ ਡਾਈਟ ਪਲਾਨ ਸਾਰਾ ਕਾਮਯਾਬ ਉੱਥੇ ਹੀ ਹੈ ਜਦੋਂ ਤੁਸੀਂ ਬਿਲਕੁਲ ਸਾਦਾ ਖਾਂਦੇ ਆ। ਮੈਂ ਤੁਹਾਨੂੰ ਆਪਣੇ ਪਰਸਨਲ ਤਜਰਬੇ ਨਾਲ ਦੱਸਦਾ ਕਿ ਮੈਂ ਪਿਛਲੇ 16 ਮਹੀਨੇ ਤੋਂ ਇਸੇ ਪਲਾਨ ਨਾਲ ਚੱਲਿਆ ਤੇ ਮੇਰਾ ਘੱਟੋ ਘੱਟ ਤੇ 12-13 ਕਿਲੋ ਭਾਰ ਘੱਟ ਹੈ, ਹੁਣ ਆ ਕੇ ਸਟੇਬਲ ਹੋ ਗਿਆ। ਮੈਨੂੰ ਕੋਈ ਕਮਜ਼ੋਰੀ ਨਹੀਂ ਯਾਰ। ਮੈਂ ਪਿਛਲੇ 10 ਦਿਨਾਂ ਤੋਂ ਜਿਮ ਜਾ ਰਿਹਾ, ਮੈਂ 10 ਦਿਨਾਂ ਤੋਂ ਗਰਾਊਂਡ ਦੇ 6-7 ਚੱਕਰ ਲਾ ਰਿਹਾ। ਮੈਂ ਮਾੜਾ ਮੋਟਾ ਉੱਥੇ ਜਿਮ ਦੇ ਵਿੱਚ ਵੀ ਜ਼ੋਰ ਲਾ ਲੈਣਾ ਤੇ ਮੈਨੂੰ ਕੋਈ ਤਕਲੀਫ ਨਹੀਂ ਹੁੰਦੀ। ਜੇ ਤੁਸੀਂ ਬਹੁਤ ਸਾਰਾ ਭੁੱਖਾ ਰਹਿ ਕੇ ਭਾਰ ਘਟਾਓਗੇ ਨਾ, ਫਿਰ ਤੁਸੀਂ ਫਿੱਟ ਨਹੀਂ ਹੋਵੋਗੇ, ਫਿਰ ਤੁਸੀਂ ਕਮਜ਼ੋਰ ਹੋਵੋਗੇ। ਕਮਜ਼ੋਰ ਹੋਣ ਨਾਲ ਤੁਹਾਡਾ ਸਿਰ ਦਰਦ ਆ ਜਾਊਗਾ, ਤੁਹਾਡੀਆਂ ਲੱਤਾਂ ਦੁਖਣ ਲੱਗ ਜਾਣਗੀਆਂ, ਤੁਹਾਡੀ ਢੂਹੀ ਦੁਖਣ ਲੱਗ ਜੂਗੀ, ਤੁਹਾਨੂੰ ਹੋਰ ਬਹੁਤ ਸਾਰੀਆਂ ਚਿੜਚਿੜਾਪਣ ਆ ਜਾਊਗਾ, ਬਹੁਤ ਸਾਰੀਆਂ ਪ੍ਰੋਬਲਮ ਆ ਜਾਣਗੀਆਂ। ਤਾਂ ਇਸ ਕਰਕੇ ਭੁੱਖੇ ਨਾ ਰਹੋ, ਗਲਤ ਚੀਜ਼ਾਂ ਖਾ ਕੇ ਤੁਹਾਡੇ ਗੁਰਦਿਆਂ ਤੇ ਅਸਰ ਪੈ ਜਾਊਗਾ, ਇਹ ਜਿਹੀਆਂ ਚੀਜ਼ਾਂ ਨਾ ਕਰੋ। ਹਾਂ, ਮੈਂ ਸੱਚੀ ਇਸ ਚੀਜ਼ ਤੇ ਪਹੁੰਚ ਚੁੱਕਿਆ। ਮੁੱਕਦੀ ਗੱਲ ਕਹਿ ਦਿਆਂ ਕਿ ਬਹੁਤ ਲੋਕ ਕਹਿੰਦੇ ਆ ਕਸਰਤ ਕਰੋ, ਫਿੱਟ ਹੋ ਜਾਓਗੇ। ਮੈਨੂੰ ਲੱਗਦਾ ਕਿ ਫਿੱਟ ਹੋਵੋ, ਫਿਰ ਕਸਰਤ ਕਰਨ ਨੂੰ ਆਪੇ ਦਿਲ ਕਰੂਗਾ। ਪਹਿਲਾਂ ਫਿੱਟ ਹੋਵੋ, ਜਿਉਂਦੇ ਰਹੋ।